ਸਰ, ਕਿੰਨੀ ਕੀ ਖੁਸ਼ੀ ਹੋ ਰਹੀ ਹੈ ਅੱਜ ਦੇ ਦਿਨ?
नहीं, बहुत खुशी हो रही है। जैसे देशवासियों को हो रही है, उससे थोड़ी सी ज़्यादा मेरे को हो रही है, बीइंग पेरेंट्स।
ਇੱਕ ਪਿਓ ਦੇ ਲਈ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੰਨੇ ਵੱਡੇ ਮਕਾਮ ਦੇ ਉੱਤੇ ਪੁੱਤ ਪਹੁੰਚੇ, ਇੱਕ ਵੱਖਰੀ ਖੁਸ਼ੀ ਨਜ਼ਰ ਆਉਂਦੀ ਆ। ਪੂਰਾ ਦੇਸ਼ ਝੂਮ ਰਿਹਾ ਹੈ, ਖੁਦ ਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ?
नहीं, वो जैसे आपने बोला खुशी की बात तो और भी ज़्यादा है, क्योंकि 17 साल के बाद ये मौका मिला है हमें चैंपियन बनने का। इसके बीच में बहुत बड़े बड़े प्लेयर आए जिनको वर्ल्ड कप हासिल करने का मौका नहीं मिला, तो हमारा बेटा जो है वो उसको परमात्मा ने मौका दिया, तो वो जो एशियन गेम भी जीत के आ गया, गोल्ड मेडलिस्ट, अंडर 19 वो चैंपियन बने और उसके बाद अभी वे चैंपियन बन गए एक छोटी सी उम्र में। तो बहुत बड़ी फ़ख्र की बात है, परमात्मा का शुक्र है ये।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਵੀ ਸਰਾਹਨਾ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
बात प्रधानमंत्री ने सराहना की है, उसके बारे में तो कुछ कहने के लिए हमारे पास लफ्ज़ नहीं है, लेकिन वो बहुत खुश हुए कि जब कोई देशवासी ये बोले कि देश पहले है और उनका बच्चा बाद में है, तो ऑटोमेटिक देश के प्रधानमंत्री और सारी ਜਿਹੜੇ देशवासी हैं वो सारे खुश हैं।
ਮੁਸ਼ਕਲਾਂ ਵੀ ਰਹੀਆਂ ਨੇ ਰਾਹਾਂ ਦੇ ਵਿੱਚ, ਅੱਜ ਕਿਸ ਤਰ੍ਹਾਂ ਦੀ ਤਿਆਰੀ ਹੈ?
हाँ, नहीं, बहुत बढ़िया तैयारी दिखाई दे रही है। तो हमारा चैंपियन आ रहा है। आज मैं अपने बेटे को लेने नहीं आया, आज मैं चैंपियन को लेने आया हूँ आज।
ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਿਹਾ ਜਾ ਰਿਹਾ ਹੈ ਕਿ ਚੈਂਪੀਅਨ ਨੂੰ ਲੈਣ ਦੇ ਲਈ ਅੱਜ ਜਿਹੜਾ ਆ ਏਅਰਪੋਰਟ ਦੇ ਉੱਤੇ ਪਹੁੰਚਿਆ। ਪੂਰਨ ਤੌਰ ਤੇ ਖੁਸ਼ੀ ਦਾ ਮਾਹੌਲ ਆ, ਤੁਸੀਂ ਦੇਖ ਸਕਦੇ ਹੋ ਢੋਲ ਵਜਾਏ ਜਾ ਰਹੇ ਨੇ ਰੌਣਕ ਨਾਲ ਪੂਰੀ। ਉਹ ਇੱਕ ਪਾਸੇ ਪਰਿਵਾਰ ਤੇ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਪਹੁੰਚੇ ਨੇ ਕਿ ਦੇਸ਼ ਦਾ ਚੈਂਪੀਅਨ ਅੱਜ punjab ਪਰਤ ਰਿਹਾ ਹੈ। ਇੱਕ ਸਮਾਂ ਸੀ ਕਿ ਅਰਸ਼ਦੀਪ ਨੂੰ ਬਹੁਤ ਕੁਝ ਸੁਣਨਾ ਪਿਆ ਸੀ, ਮੈਚ ਦੇ ਕਾਰਨ ਜਿਹੜਾ ਆ ਉਹ ਲਗਾਤਾਰ ਉਹਨੂੰ ਸੁਣਨਾ ਪੈਂਦਾ ਸੀ, ਪਰ ਇੱਕ ਜਿੱਤ ਨੇ ਉਹਦਾ ਪੂਰੀ ਤੌਰ ਤੇ ਜਿਹੜਾ ਕਹਿ ਸਕਦੇ ਹਾਂ ਕਿ ਸਥਿਤੀ ਹੀ ਬਦਲ ਦਿੱਤੀ। ਤੁਸੀਂ ਦੇਖ ਸਕਦੇ ਹੋ ਕਿ ਪੂਰਨ ਤੌਰ ਤੇ ਜਿਹੜੀ ਤਿਆਰੀ ਕੀਤੀ ਗਈ ਹੈ ਅਰਸ਼ਦੀਪ ਦੇ ਲਈ, ਪੂਰੀ ਤਿਆਰੀ ਜਿਹੜੀ ਹੈ ਉਹ ਹੋ ਚੁੱਕੀ ਹੈ। ਉਸ ਦੀ ਆਖਰੀ ਇੱਕ ਵਿਕਟ ਨੇ ਪੂਰਾ ਇਤਿਹਾਸ ਬਦਲ ਕੇ ਰੱਖ ਦਿੱਤਾ ਤੇ ਇੰਨੀ ਛੋਟੀ ਉਮਰ ਦੇ ਵਿੱਚ ਅਰਸ਼ਦੀਪ ਨੇ ਇੱਕ ਵੱਖਰਾ ਇਤਿਹਾਸ ਸਿਰਜਿਆ ਹੈ। ਤੇ ਉਸ ਦੇ ਵਿੱਚ ਤੁਸੀਂ ਤਿਆਰੀ ਦੇ ਨਾਲ ਗਿਣਤੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ। ਤਿਆਰੀਆਂ ਜਿਹੜੀਆਂ ਨੇ ਲਗਾਤਾਰ ਜਾਰੀ ਨੇ। ਇੰਤਜ਼ਾਰ ਹੋ ਰਿਹਾ ਹੈ ਕੁਝ ਹੀ ਘੜੀਆਂ ਦਾ ਕਿ ਜਦੋਂ ਦੇਸ਼ ਦਾ ਚੈਂਪੀਅਨ punjab ਦਾ ਨਾਮ ਰੋਸ਼ਨ ਕਰਨ ਦੇ ਨਾਲ ਨਾਲ ਪੂਰੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ ਅਰਸ਼ਦੀਪ ਨੇ, ਤੇ ਉਸਦੀ ਤਿਆਰੀ ਇੱਕ ਪਾਸੇ ਕੀਤੀ ਗਈ ਹੈ ਤੇ ਲਗਾਤਾਰ ਪੂਰਾ ਦੇਸ਼ ਜਿੱਥੇ ਇੰਤਜ਼ਾਰ ਕਰ ਰਿਹਾ ਸੀ ਉਸਦੀ ਇੱਕ ਵਿਕਟ ਦਾ, ਉੱਥੇ ਹੀ ਅੱਜ ਪੂਰਾ punjab ਤੇ ਉਸਦਾ ਪਰਿਵਾਰ ਵੀ ਜਿਹੜਾ ਹੈ ਲਗਾਤਾਰ ਇੰਤਜ਼ਾਰ ਕਰ ਰਿਹਾ ਹੈ ਉਸਦੇ ਆਉਣ ਦਾ। video ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, Mohali.